ਬਲਿਓ ਚਰਾਗ ਅੰਧਿਆਰ ਮਹਿ, ਸਭ ਕਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਇੱਕ ਵਾਰ ਸਾਰੇ ਪੜੋ। ਮੈਂ ਮੂਰਖ ਕੀ ਕੇਤਕ, ਹਾਂ, ਮੈਂ ਮੂਰਖ ਕੀ ਕੇਤਕ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ ਸੇ ਫਿਰ ਗਰਭਾਸ ਨ ਪਰਿਆ ਰੇ, ਸੇ ਫਿਰ ਗਰ, ਸੇ ਫਿਰ ਗਰਭਾਸ ਨ ਪਰਿਆ ਰੇ, ਸੇ ਫਿਰ ਗਰ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਜੀਵਨ ਦੀਆਂ ਅਮੋਲਕ ਘੜੀਆਂ ਬੇਸ਼ਕੀਮਤੀ ਸਵਾਸ ਸਤਿਗੁਰ ਜੀ ਦੀ ਗੋਦ ਵਿੱਚ ਜੁੜ ਬੈਠ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਜਗਤ ਗੁਰੂ ਕਲਯੁਗ ਪ੍ਰਮਾਣ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਸ਼ਰਧਾ ਭਾਵਨਾ ਨਾਲ ਆਪ ਜੀ ਮਨਾ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਇਤਿਹਾਸ ਦਾ ਇੱਕ ਬਹੁਤ ਸੁੰਦਰ ਪੈਰਾਗ੍ਰਾਫ ਕਵਿਸ਼ਰੀ ਸਿੰਘਾਂ ਪਾਸੋਂ ਬਹੁਤ ਹੀ ਰਸ ਭਿੰਨੀਆਂ ਕਵਿਤਾਵਾਂ ਰਾਹੀਂ ਤੁਸੀਂ ਸਰਵਣ ਕਰ ਰਹੇ ਸੋ।
ਆਓ ਸਾਧ ਸੰਗਤ, ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਵਿੱਚ ਆਪਣੀ ਸੁਰਤ ਜੋੜੀਏ, ਕਿਉਂਕਿ ਜਿਸ ਸਤਿਗੁਰੂ ਦਾ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਦੁਨੀਆ ਵਿੱਚ ਐਸਾ ਕੋਈ ਧਾਰਮਿਕ ਘਰ ਨਹੀਂ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪੂਜਾ ਨਾ ਹੋਈ ਹੋਵੇ। ਜੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮੱਕੇ ਵਿੱਚ ਗਏ ਤਾਂ ਉੱਥੋਂ ਦੇ ਮੌਲਵੀਆਂ ਨੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨ ਪੂਜੇ, ਹੱਥ ਜੋੜ ਕੇ ਕਿਹਾ, ਮਹਾਰਾਜ ਜੀ ਆਪਣੇ ਚਰਨਾਂ ਦਾ ਜੋੜਾ ਨਿਸ਼ਾਨੀ ਦੇ ਦਿਓ। ਜੇ ਪਾਤਸ਼ਾਹ ਮੰਦਰ ਵਿੱਚ ਗਏ ਤੇ ਪੁਜਾਰੀਆਂ ਨੇ ਪੂਜਿਆ, ਜੇ ਜੋਗੀਆਂ ਦੇ ਮੱਠਾਂ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਤਾਂ ਢਾਈ ਸੌ ਤਿੰਨ ਸੌ ਸਾਲ ਦੀ ਉਮਰ ਦੇ ਜੋਗੀ, ਜਿਨ੍ਹਾਂ ਕੋਲ ਰਿੱਧੀਆਂ ਸਿੱਧੀਆਂ ਕਰਾਮਾਤਾਂ ਸੀ, ਇਹੋ ਜਿਹੇ ਜੋਗੀ ਜਿਹੜੇ ਕਰਾਮਾਤ ਨਾਲ ਆਪਣਾ ਸਰੀਰ ਬਦਲ ਲੈਂਦੇ ਸੀ, ਢਾਈ ਢਾਈ ਸੌ ਤਿੰਨ ਤਿੰਨ ਸੌ ਸਾਲ ਦੀ ਉਮਰ ਦੇ ਜੋਗੀ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦੇ ਨੇ, ਹੇ ਗੁਰੂ ਨਾਨਕ ਸਾਹਿਬ, ਉਮਰ ਸਾਡੀ ਵੱਡੀ ਹੈ, ਪਰ ਹੇ ਗੁਰੂ ਨਾਨਕ ਕਮਾਈ ਤੇਰੀ ਵੱਡੀ ਹੈ। ਹੱਥ ਜੋੜ ਕੇ ਜੋਗੀਆਂ ਵੀ ਕਿਹਾ, ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਆਓ ਉਸ ਸਤਿਗੁਰ ਦੀ ਵਡਿਆਈ 'ਚ ਜੁੜੀਏ। ਘਰ ਘਰ ਬਾਬਾ ਪੂਜੀਐ ਹਿੰਦੂ ਮੁਸਲਮਾਨ ਗਵਾਈ, ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਪਾਤਸ਼ਾਹ ਦੀ ਕਿਵੇਂ ਪੂਜਾ ਹੋਈ, ਕਿਉਂ ਪੂਜਾ ਹੋਈ? ਆਓ ਸਤਿਗੁਰ ਜੀ ਦੇ ਚਰਨਾਂ ਵਿੱਚ ਆਪਾਂ ਵਡਿਆਈ ਰੂਪ ਜੁੜਨਾ। ਸਭ ਤੋਂ ਪਹਿਲਾਂ ਹਾਜ਼ਰੀ ਲਵਾਓ। ਇੱਕ ਵਾਰ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਆਸੀਸ ਬਖਸ਼ੋ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਿੰਨੀ ਗਿਣਤੀ ਤੁਸੀਂ ਬੈਠੇ ਤੁਹਾਡੀ ਆਵਾਜ਼ ਉਹ ਰੋਡ ਤੱਕ ਜਾਣੀ ਚਾਹੀਦੀ ਹੈ। ਗੱਜ ਕੇ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਬੇਨਤੀ ਮੈਂ ਭੈਣਾਂ ਨੂੰ ਕਰਾਂਗਾ, ਤੁਹਾਨੂੰ ਅੱਗੇ ਆਉਣ ਦੀ ਬੇਨਤੀ ਤਾਂ ਮੈਂ ਕਰ ਦਿੱਤੀ ਹੈ ਔਰ ਤੁਸੀਂ ਪ੍ਰਵਾਨ ਵੀ ਕਰ ਲਈ, ਪਰ ਇੱਕ ਕਮੀ ਹੈ, ਜਿਨ੍ਹਾਂ ਭੈਣਾਂ ਕੋਲ ਬੱਚੇ ਨੇ ਜਾਂ ਜਿਨ੍ਹਾਂ ਦੇ ਬੱਚੇ ਖੇਡ ਰਹੇ, ਉਹ ਤੁਹਾਨੂੰ ਪਤਾ ਹੈ ਵੀ ਇਹ ਸਾਡੇ ਬੱਚੇ ਨੇ।
ਹੁਣੇ ਕੋਈ ਬੱਚਾ ਰੋਣ ਲੱਗ ਜਾਏ ਨਾ, ਤਾਂ ਮਾਂ ਬੱਚਿਆਂ ਵਿੱਚੋਂ ਆਪਣੀ ਆਵਾਜ਼ ਪਛਾਣ ਲੈਂਦੀ ਬੱਚੇ ਦੀ, ਮੇਰਾ ਬੱਚਾ ਹੈ। ਫਿਰ ਜੇ ਰੋਣ ਦੀ ਆਵਾਜ਼ ਪਛਾਣਦੇ ਪਛਾਣਦੇ ਹੋ ਤਾਂ ਇਲਤਾਂ ਦੀ ਆਵਾਜ਼ ਵੀ ਤੁਹਾਨੂੰ ਪਤਾ ਹੈ ਵੀ ਆਹ ਰੌਲਾ ਮੇਰਾ ਬੱਚਾ ਪਾਉਂਦਾ। ਜਿਹਦੇ ਬੱਚੇ ਰੌਲਾ ਪਾਉਂਦੇ ਨੇ, ਆਪੇ ਹੀ ਆਪਣੇ ਬੱਚਿਆਂ ਨੂੰ ਸੰਭਾਲੋ, ਪਿੱਛੇ ਬਿਠਾਓ ਲਿਜਾ ਕੇ। ਸਾਧ ਸੰਗਤ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਸੰਗਤ ਦੀ। ਪ੍ਰਬੰਧਕਾਂ ਨੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਹੈ, ਸੋਹਣਾ ਪੰਡਾਲ ਬਣਾ ਦਿੱਤਾ, ਕੀਰਤਨੀਏ ਪ੍ਰਚਾਰਕ ਸੱਦ ਲਏ, ਸਾਰਾ ਪ੍ਰਬੰਧ ਕਰ ਦਿੱਤਾ। ਹੁਣ ਸੰਗਤ ਵਿੱਚ ਬਹਿਣ ਦੀ ਜ਼ਿੰਮੇਵਾਰੀ ਆਪਣੀ ਹੈ। ਮੈਂ ਇੱਕ ਜਗ੍ਹਾ ਤੇ ਕਿਹਾ, ਬੀਬੀ ਉਹ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ। ਕਹਿੰਦੀ ਭਾਈ ਸਾਹਿਬ ਜੀ ਗੁਰਦੁਆਰੇ ਆ ਕੇ ਵੀ ਅਸੀਂ ਸੰਭਾਲੀਏ। ਹੁਣ ਇਹ ਜ਼ਿੰਮੇਵਾਰੀ ਕਮੇਟੀ ਦੀ ਥੋੜ੍ਹੀ ਹੈ ਬਾਈ ਤੁਹਾਡੇ ਬੱਚਿਆਂ ਨੂੰ ਚੁੱਪ ਕਰਾਉਣ। ਇਸ ਲਈ ਬੇਨਤੀ ਹੈ, ਚਲੋ ਸੇਵਾਦਾਰ ਖਲੋ ਗਏ ਨੇ, ਪਰ ਆਪੋ ਆਪਣੀਆਂ ਬੱਚਿਆਂ ਨੂੰ ਭੈਣੋ ਆਪ ਸੰਭਾਲੋ ਬਿਠਾ ਕੇ। ਆਓ ਇੱਕ ਵਾਰ ਮਿਲ ਕੇ ਆਪਣੀ ਸੁਰਤ ਜੋੜੋ ਤਾਂ ਜੋ ਹਾਜ਼ਰੀ ਲੱਗ ਸਕੇ, ਕਿਉਂਕਿ ਸਰੀਰ ਦੀ ਹਾਜ਼ਰੀ ਨਹੀਂ ਪ੍ਰਵਾਨ ਕੱਲੀ, ਮਾਫ ਕਰਿਓ। ਇਹ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸਰੀਰ ਦੀ ਹਾਜ਼ਰੀ ਇਕੱਲੀ ਪ੍ਰਵਾਨ ਨਹੀਂ, ਕਿਉਂਕਿ ਨਾ ਸਰੀਰ ਗੁਰੂ ਹੈ ਤੇ ਨਾ ਸਰੀਰ ਸਿੱਖ ਹੈ। ਇਹ ਨਾ ਹੋਵੇ ਸਰੀਰ ਇੱਥੇ ਬੈਠੇ ਹੋਣ, ਸਿੱਖ ਇੱਥੇ ਹਾਜ਼ਰ ਹੀ ਨਾ ਹੋਣ, ਕਿਉਂਕਿ ਸੁਰਤੀ ਨੂੰ ਸਿੱਖ ਕਿਹਾ। ਸਰੀਰ ਇੱਥੇ ਬੈਠੇ ਹੋਣ ਤੇ ਸਿੱਖ ਨਾ ਬੈਠੇ ਹੋਣ। ਭਾਈ ਸਿੱਖ ਵੀ ਹਾਜ਼ਰ ਚਾਹੀਦਾ, ਭਾਵ ਸੁਰਤੀ ਵੀ ਹਾਜ਼ਰ ਚਾਹੀਦੀ ਹੈ। ਪਵਨ ਗੁਰੂ ਕੌਣ ਹੈ? ਕਵਣ ਆਰੰਭ ਕਵਣ ਮਤ ਵੇਲਾ, ਕਵਣ ਗੁਰੂ ਕਿਸ ਕਾ ਤੂੰ ਚੇਲਾ। ਉੱਥੇ ਪਾਤਸ਼ਾਹ ਨੇ ਜਵਾਬ ਦਿੱਤਾ ਸੀ, ਪੌਣ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸੁਰਤ ਸਿੱਖ ਹੈ। ਆਓ ਆਪਣੀ ਸੁਰਤੀ ਨੂੰ ਜੋੜੀਏ ਗੁਰੂ ਨਾਲ, ਸ਼ਬਦ ਨਾਲ ਜੋੜੀਏ। ਮਿਲ ਕੇ ਇੱਕ ਵਾਰ ਸਤਿਗੁਰ ਦੇ ਪਿਆਰ ਵਿੱਚ ਸਾਰੇ ਕਹੋ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ, ਸਤਿਗੁਰ ਵਾਹ ਵਾਹ ਗੱਜ ਕੇ ਸਤਿਗੁਰ ਕੈ। ਜਿਹੜੀ ਸੰਗਤ ਨਮਸਕਾਰ ਕਰਨ ਨੂੰ ਖੜੀ ਉਹ ਵੀ ਜਪੋ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ। ਵਾਹ ਵਾਹ ਸਤਿਗੁਰ ਕੈ ਬਲ।
ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ, ਆਗੈ ਸੁਖ ਪਾਛੈ। ਘਰ ਆਨੰਦ ਹਮਾਰੇ ਆਪਣੇ ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ ਸਤਿਗੁਰ। ਵਾਹ ਵਾਹ ਜੀ, ਉਹ ਸਤਿਗੁਰ ਕੈ ਬਲ। ਸਾਰੇ ਜਪ ਲਿਓ, ਧੰਨ ਗੁਰੂ ਨਾਨਕ, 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 ਧੰਨ ਗੁਰੂ ਧੰਨ ਗੁਰੂ ਨਾਨਕ, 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 ਧੰਨ ਗੁਰੂ। ਸਤਿਗੁਰ ਕੈ ਬਲਿਹਾਰ ਆਪਣੇ ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ ਸਤਿਗੁਰ। ਵਾਹ ਵਾਹ ਸਤਿਗੁਰ। ਆਖੋ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ waheguru. ਸਤਿਗੁਰੂ ਤੋਂ ਬਲਿਹਾਰ ਜਾਣ ਵਿੱਚ ਮਿਲੇਗਾ ਕੀ? ਹਰ ਬੰਦਾ ਕੋਈ ਵੀ ਕੰਮ ਕਰੇ ਨਾ, ਉਹਦਾ ਬੈਨੀਫਿਟ ਲਾਸ ਵਿਚਾਰਦਾ ਵੀ ਮੈਂ ਉੱਥੇ ਜਾਵਾਂ ਮੈਨੂੰ ਕੀ ਮਿਲਣਾ, ਮੈਂ ਆਹ ਕੰਮ ਕਰਾਂ ਮੈਨੂੰ ਕੋਈ ਫਾਇਦਾ ਹੋਣਾ। ਸਤਿਗੁਰੂ ਤੋਂ ਬਲਿਹਾਰ ਜਾਣਾ, ਸੰਗਤ ਵਿੱਚ ਬਹਿ ਕੇ ਗੁਰੂ ਨਾਨਕ ਧੰਨ ਗੁਰੂ ਨਾਨਕ ਜਪਣਾ, ਗੁਰੂ ਦੀ ਵਡਿਆਈ ਕਰਨੀ ਹੈ, ਲਾਭ ਕੀ ਹੋਏਗਾ? ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਭਾਈ ਸਤਿਗੁਰ ਦੀ ਵਡਿਆਈ ਕਰਨ ਨਾਲ ਹਿਰਦੇ ਘਰ ਵਿੱਚ ਆਨੰਦ ਬਣਦਾ ਹੈ। ਲੋਕ ਤੇ ਪਰਲੋਕ ਦੋਵਾਂ ਥਾਵਾਂ ਦੀ ਜ਼ਿੰਮੇਵਾਰੀ ਗੁਰੂ ਦੀ ਹੈ। ਦੋਵੇਂ ਥਾਮ ਰੱਖੇ ਗੁਰ ਸੂਰੇ। ਜਿਹਨੇ ਗੁਰੂ ਦੀ ਵਡਿਆਈ ਵਿੱਚ ਆਪਣੀ ਸੁਰਤ ਜੁੜ ਗਈ ਜਿਹਦੀ, ਸਾਧ ਸੰਗਤ ਉਹਦਾ ਲੋਕ ਤੇ ਪਰਲੋਕ ਦੋਵੇਂ ਸਫਲ ਹੋ ਗਏ। ਇਤਿਹਾਸ ਤੁਸੀਂ ਸੁਣਦੇ ਰਹਿੰਦੇ ਹੋ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਜਿਨ੍ਹਾਂ ਹਾਲਾਤਾਂ ਵਿੱਚ ਹੋਇਆ ਉਹਦਾ ਜ਼ਿਕਰ ਤਿੰਨ ਥਾਵਾਂ ਤੇ ਮਿਲਦਾ ਹੈ। ਉਂਝ ਹਜ਼ਾਰਾਂ ਕਿਤਾਬਾਂ ਵਾਰਤਕ ਰੂਪ ਵਿੱਚ ਗੁਰੂ ਨਾਨਕ ਸਾਹਿਬ ਦੀ ਵਡਿਆਈ ਵਿੱਚ ਨੇ, ਪਰ ਤਿੰਨ ਥਾਵਾਂ ਤੇ ਇਤਿਹਾਸ ਵਿੱਚ ਉਹ ਜਗ੍ਹਾ ਮਿਲੇਗੀ। ਪਹਿਲਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖੁਦ ਜ਼ਿਕਰ ਕੀਤਾ ਆਪ ਧਨਾਸਰੀ ਰਾਗ ਅੰਦਰ ਕਿ ਜਦੋਂ ਪ੍ਰਕਾਸ਼ ਹੋਇਆ ਉਦੋਂ ਕਲਯੁਗ ਦੇ ਹਾਲਾਤ ਕੀ ਸਨ। ਧਨਾਸਰੀ ਰਾਗ ਵਿੱਚ ਸਾਹਿਬ ਨੇ ਕਿਹਾ, ਕਾਦੀ ਕੂੜ ਬੋਲ ਮਲ ਖਾਏ, ਉਸ ਵਕਤ ਬ੍ਰਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਅਗਲਾ ਪ੍ਰਮਾਣ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ, ਉਹਨਾਂ ਬਚਨ ਕਿਹਾ, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਪਾਤਸ਼ਾਹ ਨੇ ਕਿਹਾ, ਕਾਦੀ ਕੂੜ ਬੋਲ ਮਲ ਖਾਏ। ਭਾਈ ਗੁਰਦਾਸ ਸਾਹਿਬ ਲਿਖਦੇ, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਆਲਾਈ, ਚੇਲੇ ਸਾਜ ਵਜਾਇਂਦੇ ਨੱਚਣ ਗੁਰੂ ਬਹੁਤ ਵਿਦ ਭਾਈ, ਚੇਲੇ ਬੈਠਣ ਘਰਾਂ ਵਿੱਚ ਗੁਰ ਉਠ ਘਰੀਂ ਤਨਾੜੇ ਜਾਈ। ਅਖੀਰ ਤੇ ਕਿਹਾ, ਵਰਤਿਆ ਪਾਪ ਸਭਸ ਜਗ ਮਾਹੀ। ਤੀਜਾ ਪ੍ਰਮਾਣ ਮਹਾਕਵੀ ਚੂੜਾਮਣੀ ਭਾਈ ਸੰਤੋਖ ਸਿੰਘ ਜੀ। ਸਿੱਖ ਕੌਮ ਕੋਲ ਸਭ ਤੋਂ ਪੁਰਾਤਨ ਗ੍ਰੰਥ ਹੈ ਜੇ ਕੋਈ ਗੁਰੂ ਸਾਹਿਬਾਨਾਂ ਦੇ ਇਤਿਹਾਸ ਦਾ ਕਾਵਿ ਰੂਪ ਵਿੱਚ, ਤਾਂ ਉਹ ਭਾਈ ਸੰਤੋਖ ਸਿੰਘ ਜੀਆਂ ਦਾ ਨਾਨਕ ਪ੍ਰਕਾਸ਼, ਜਿਹਨੂੰ ਗੁਰਪ੍ਰਤਾਪ ਸੂਰਜ ਗ੍ਰੰਥ ਕਹਿੰਦੇ। ਉਹਦੇ ਵਿੱਚ ਉਹਨਾਂ ਕਿਹਾ, ਉਸ ਵਕਤ ਕਲਯੁਗ ਦੇ ਹਾਲਾਤ ਸੀ, ਸਤਯੁਗ ਮੈਂ ਚਾਰੋਂ ਚਰਨ, ਤ੍ਰੇਤੇ ਤੀਨ ਰਹਾਏ, ਦੁਆਪਰ ਮੈਂ ਦੋ ਰਹੇ, ਕੱਲ ਇੱਕ ਚਰਨ ਟਿਕਾਏ। ਧਰਮ ਦੇ ਚੌਂ ਪੈਰਾਂ ਚੋਂ ਕਲਯੁਗ ਵਿੱਚ ਇੱਕੋ ਹੀ ਪੈਰ ਰਹਿ ਗਿਆ ਸੀ। ਧਰਤੀ ਡਾਮਾਡੋਲ ਸੀ। ਧਰਤੀ ਤੋਂ ਪੁਕਾਰ ਉੱਠੀ, ਹੇ ਰੱਬ ਜੀ, ਕੋਈ ਐਸਾ ਧਰਤੀ ਤੇ ਘੱਲ ਜਿਹੜਾ ਨਿਮਾਣਿਆਂ ਨਿਤਾਣਿਆਂ ਗਰੀਬਾਂ ਨੀਚਾਂ ਨੂੰ ਗਲ ਨਾਲ ਲਾਵੇ। ਸਾਧ ਸੰਗਤ, ਇਸ ਧਰਤੀ ਤੋਂ ਪੁਕਾਰ ਉੱਠੀ ਔਰ ਰੱਬ ਨੇ ਪੁਕਾਰ ਸੁਣੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਕਿਉਂਕਿ ਕਲਯੁਗ ਮੈਂ ਇੱਕੋ ਹੀ ਚਰਨ ਰਹਿ ਗਿਆ ਸੀ ਉਦੋਂ। ਏਕ ਚਰਨ ਤੇ ਟਿਕਾ ਨਾ ਜਾਈ, ਧਰਤੀ ਦੀ ਪੁਕਾਰ ਸੀ। ਏਕ ਚਰਨ ਤੇ ਟਿਕਾ ਨਾ ਜਾਈ, ਬਿਨ ਅਬਿਲੰਬ ਨਾ ਥਿਰਤਾ ਪਾਈ। ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ। ਥੋੜਾ ਜਿਹਾ ਹੁਣ ਮੈਂ ਵਿਸਥਾਰ ਕਰਦਾ। ਤ੍ਰੇਤੇ ਵਿੱਚ ਸ਼੍ਰੀ ਰਾਮਚੰਦਰ ਆਉਂਦੇ ਨੇ, ਦੁਆਪਰ ਵਿੱਚ ਸ਼੍ਰੀ ਕ੍ਰਿਸ਼ਨ ਆਉਂਦੇ ਨੇ, ਪਰ ਸਾਧ ਸੰਗਤ ਧਰਮ ਵਧਿਆ ਨਹੀਂ, ਸੀਮਤ ਲੋਕਾਂ ਤੱਕ ਰਹਿ ਗਿਆ। ਦੁਆਪਰ ਵਿੱਚ ਸ਼੍ਰੀ ਰਾਮਚੰਦਰ ਨੇ ਉਸ ਵਕਤ ਦੇ ਅਵਤਾਰ ਨੇ। ਇੱਕ ਬੇਨਤੀ ਮੈਂ ਅਕਸਰ katha ਵਿੱਚ ਕਹਿੰਦਾ ਹੁੰਦਾ, ਜਿਹੜੇ ਲੋਕ ਦੂਜਿਆਂ ਦੀ ਈਰਖਾ ਕਰਕੇ ਨਿੰਦਿਆ ਕਰਨ ਕਿ ਉਹ ਚੰਗਾ ਨਹੀਂ, ਸਾਧ ਸੰਗਤ ਤੋਂ ਬੰਦਾ ਧਰਮੀ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋ, ਨਾ ਕਿਸੇ ਧਰਮ ਦੀ ਨਿੰਦਿਆ, ਨਾ ਕਿਸੇ ਧਾਰਮਿਕ ਗ੍ਰੰਥ ਦੀ ਨਿੰਦਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੁਨੀਆ ਦੇ ਸਰਬੋਤਮ ਗ੍ਰੰਥ, ਗੁਰੂ ਦੀ ਪਦਵੀ ਵਾਲੇ ਧੰਨ ਗੁਰੂ ਗ੍ਰੰਥ ਸਾਹਿਬ ਨੇ। ਔਰ ਗੁਰੂ ਗ੍ਰੰਥ ਸਾਹਿਬ ਚੋਂ ਆਵਾਜ਼ ਆਏਗੀ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਭਾਈ।